10 ਜੂਨ ਜੀ, ਦਿਨ ਮੰਗਲਵਾਰ ਤੇ ਟਾਈਮ ਵੀ 9:45 ਦਾ ਹੋ ਗਿਆ। ਤੇ ਗੱਡੀਆਂ ਆਪਣੀਆਂ ਆ ਖੜੀਆਂ ਜੀ ਬੱਸ ਸਟੈਂਡ ਦੇ ਅੰਦਰ ਲਾਈਆਂ। ਇਹ ਬੱਸ ਅੱਡਾ ਬਾਈ ਛੋਟਾ ਜਿਹਾ। ਤੇ ਰਾਤ ਮੀਂਹ ਆ ਗਿਆ ਸੀਗਾ। ਮੀਂਹ ਰਾਤ ਨਹੀਂ ਆਇਆ, ਸਵੇਰੇ ਜੀ ਆਇਆ ਸੀਗਾ। ਤੇ ਭੱਜ ਭਜਾ ਕੇ ਜੀ ਬਸ ਸਾਈਕਲ ਫਿਰ ਅੰਦਰ ਲਾਤੇ ਸੀਗੇ। ਤੇ ਆਪ ਆਪਣੇ ਟੈਂਟ ਬਾਈ ਇੱਥੇ ਬਾਹਰ ਲਾਏ ਹੋਏ ਸੀਗੇ। ਤੇ ਆ ਮੀਂਹ ਆਉਣ ਕਰਕੇ ਨਾ ਸੁੱਕਣੇ ਪਾਏ ਪਏ ਹੈਗੇ। ਉਤਲੇ ਇਹਨਾਂ ਦੇ ਪਰਦੇ ਜਿਹੇ ਨਹੀਂ ਹੁੰਦੇਗੇ ਟੈਂਟ ਦੇ ਉੱਤੇ ਵੀ ਮੀਂਹ ਤੋਂ ਪਾਣੀ ਪੂਣੀ ਨਾ ਅੰਦਰ ਪਵੇ, ਉਹ ਪਰਦੇ ਜਿਹੇ ਆਏ ਸੁੱਕੇ ਪਾਏ ਪਏ ਆ। ਹਾਂ। ਰਾਤ ਪਹਿਲਾਂ ਲਾਏ ਸੀ ਬਾਈ ਦੋ ਟੈਂਟ, ਇੱਕ ਆਹ ਵੱਡਾ ਟੈਂਟ ਤੇ ਇੱਕ ਆਹ ਛੋਟਾ। ਫਿਰ ਰੌਲਾ ਰੱਪਾ ਪਾਉਂਦਿਆਂ ਪਾਉਂਦਿਆਂ ਨੇ ਤੀਜਾ ਟੈਂਟ ਇੱਕ ਹੋਰ ਲਾ ਲਿਆ। ਆਹ ਟੈਂਟ 'ਚ ਮੈਂ ਤੇ ਹਰਪਾਲ ਪਏ ਸੀਗੇ ਬਾਈ। ਇਹ ਹਜੇ ਵੀ ਸੁੰਗੜੀ ਜਾਂਦਾ, ਉੱਠਣ ਨੂੰ ਇਹਦਾ ਜੀ ਨਹੀਂ ਕਰਦਾ। ਆ ਜਾ ਬਾਹਰ ਹੁਣ, 10:30 ਹੋ ਗਏ। ਤੇ ਆਹ ਟੈਂਟ 'ਚ ਬਾਈ ਕੱਲਾ ਨੀਸ਼ੂ ਪਿਆ ਸੀ ਤੇ ਉਹ ਟੈਂਟ 'ਚ ਸੰਦੀਪ ਤੇ ਉਹ ਬਾਈ ਦੋਨੋਂ ਪਏ ਸੀਗੇ। ਤੇ ਨੀਸ਼ੂ ਭਰਾ ਜੀ ਸਵੇਰੇ ਸਵੇਰੇ ਬਾਈ ਕਸਰਤ ਕਰਦੇ ਹੋਏ ਤੇ ਨਾਲ ਬੁਰਸ਼ ਕਰਦੇ ਹੋਏ, ਲੋਟਾ ਲੋਟਾ ਕੰਮ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਗੇ ਬਾਈ ਕਿੱਧਰ ਨੂੰ ਜਾਣਾਗਾ? ਕੇਰਾਂ ਤਾਂ ਰਿਸ਼ੀਕੇਸ਼ ਵੱਲ ਹੀ ਜਾਣਾਗਾ। ਤੇ ਰਾਇਆਂ ਜੀਆਂ ਕਰੀ ਜਾਂਦੇ ਆ, ਕਦੇ ਰਾਇ ਕਿੱਧਰ ਦੀ ਕਰ ਲੈਂਦੇ ਆ, ਕਦੇ ਕਿੱਧਰ ਦੀ। ਪਹਿਲਾਂ ਕਹਿੰਦੇ ਗੁਰਦੁਆਰਾ ਰੀਠਾ ਸਾਹਿਬ ਕਨੀ ਜਾਣਾਗਾ, ਤੇ ਕਦੇ ਰਾਇ ਨਿਸ਼ੂ ਬਾਈ ਸਾਊਥ ਕਨੀ ਕਹਿ ਦਿੰਦਾਗਾ, ਕਦੇ ਕਿੱਧਰ ਦੀ ਰਾਏ ਹੋ ਜਾਂਦੀ ਹੈ, ਕਦੇ ਕਿੱਧਰ ਦੀ। ਮਤਲਬ ਕੋਈ ਪੱਕਾ ਨਹੀਂ ਹੈਗਾ ਇਰਾਦਾ ਵੀ ਕਿੱਧਰ ਨੂੰ ਜਾਣਾਗਾ, ਹਜੇ ਰਾਇਆਂ ਜੀਆਂ ਕਰੀ ਜਾਂਦੇ ਹੈਗੇ। ਤੇ ਬਸ ਜਦੋਂ ਨੂੰ ਆਪਾਂ ਉੱਥੇ ਪਹੁੰਚਣਾਗਾ, ਆਪਣਾ ਰਿਸ਼ੀਕੇਸ਼ ਪਹੁੰਚਣਾਗਾ, ਉਦੋਂ ਨੂੰ ਸਾਡੀ ਸਲਾਹ ਪੱਕੀ ਹੋ ਜੂਗੀ। ਇੱਕ ਅੱਧੇ ਦਿਨ 'ਚ ਹੀ ਉੱਥੇ ਪਹੁੰਚ ਜਾਂਗੇ ਤੇ ਉਦੋਂ ਨੂੰ ਆਇਆ ਬਾਈ ਫਾਈਨਲ ਹੋ ਜੂਗਾ ਵੀ ਕਿਹੜੇ ਪਾਸੇ ਨੂੰ ਜਾਣਾਗਾ। ਤੇ ਬਰਾੜ ਬਾਈ ਸ਼ਾਇਦ ਘਰੇ ਜਾਣ ਤੇ ਆਪਾਂ ਫਿਰ ਚਾਰ ਜਾਣੇ ਰਹਿ ਜਾਂਗੇ। ਕਿਉਂ ਬਾਈ, ਘਰੇ ਜਾਓਗੇ ਤੁਸੀਂ?
ਅੱਜ ਝੋਨਾ ਵਾਜਾਂ ਮਾਰੀ ਜਾਂਦਾ, ਕਹਿੰਦਾ ਲਾ ਲਓ ਮੈਨੂੰ, ਪਨੀਰੀ ਪੱਕੀ ਜਾਂਦੀ ਆ।
ਬਾਈ ਨੂੰ ਝੋਨਾ ਵਾਜਾਂ ਮਾਰੀ ਜਾਂਦਾ। ਤੇ ਆਪਾਂ ਫਿਰ ਦੇਖਦੇ ਆਂ ਬਾਈ, ਇਸ ਤੋਂ ਬਾਅਦ ਕਿੱਧਰ ਨੂੰ ਜਾਣਾਗਾ ਰਿਸ਼ੀਕੇਸ਼ ਤੋਂ ਬਾਅਦ।
ਫੌਜ ਨੂੰ ਥੋੜੀ ਕਮਾਂਡ ਕਰੜੀ ਦੇ, ਉਹ ਮੱਝ ਵਾਲੀ ਗੋਲੀ ਖਾ ਕੇ ਫੌਜ ਤੇਰੀ ਢਿੱਲੀ ਪਈ ਜਾਂਦੀ ਥੋੜੀ ਜਿਹੀ। ਹੈਂ? ਕਮਾਂਡ ਤਾਂ ਸਾਂਭੀ ਪਈ ਆ, ਤੁਸੀਂ ਦਬਾ ਦਬ ਝੋਲੇ ਬੰਨੋ ਕੇਰਾਂ।
ਲੇਟ ਹੀ ਹੋਈ ਜਾਂਦੇ ਆ, ਦਿਨੋਂ ਦਿਨ ਲੇਟ ਹੀ ਹੋਈ ਜਾਂਦੇ ਆ।
ਮੈਂ ਇਸ ਨੌਜਵਾਨ ਨੂੰ ਕਿਹਾ, ਮੈਂ ਕਿਹਾ ਹੁਣ ਆਪਾਂ 50 ਕਿਲੋਮੀਟਰ ਬਾਟ ਕੱਢੀ ਹੁੰਦੀ, ਮੈਨੂੰ ਕਹਿੰਦਾ ਮੂੰਹ ਦਿਖਾਈਂ ਇੱਧਰ। 5 ਵਜੇ ਚੱਲ ਕੇ 5 ਘੰਟਿਆਂ 'ਚ ਤੂੰ 50 ਕਿਲੋਮੀਟਰ ਕੱਢ ਨਹੀਂ ਸਕਦਾ ਸੀ।
ਅੱਖਾਂ ਤਾਂ ਮੇਰੇ ਚਾਹ ਵੱਲ ਹੋਈਆਂ ਪਈਆਂ ਜੀ।
ਹੈਂ?
ਅੱਖਾਂ ਤਾਂ ਮੇਰੀਆਂ ਚਾਹ
ਚਾਹ ਚਾਹ ਨਾ ਉਡੀਕਿਆ ਕਰ, ਪਾਣੀ ਦੇ ਮਾਰਿਆ ਕਰ ਅੱਧੀ ਬੋਤਲ ਉੱਠਣ ਸਾਰ, ਫਿਰ ਚੱਲਿਆ ਕਰੂ ਸਰੀਰ।
ਅੱਜ ਹੀ ਪਤਾ ਨਹੀਂ ਕੀ ਤੋੜ ਜਿਹੀ ਲੱਗੀ।
ਠੀਕ ਹੈ।
ਹਾਂਜੀ ਹਾਂਜੀ, ਬੋਲੋ ਬੋਲੋ।
ਉਧਰ ਸੰਤਾਂ ਕੋਲੇ ਜਾ।
ਕਮੈਂਟ ਤੇਰੇ ਵਾਲੇ। ਹਾਂ ਬਿੱਟੂ ਬਾਈ, ਇੱਕ ਗੱਲ ਦੱਸ। ਇੱਕ ਬਾਈ ਕਮੈਂਟ ਕਰੀ ਜਾਂਦਾ ਸੀਗਾ, ਕਹਿੰਦਾ ਸੰਦੀਪ ਨੂੰ ਘਰੇ ਭੇਜ ਦਿਓ, All India ਨਹੀਂ ਹੋਣਾਗਾ। ਉਸ ਬਾਈ ਨੂੰ ਇਹ ਪੁੱਛਣਾ ਚਾਹੁੰਦਾ ਵੀ 3000 ਕਿਲੋਮੀਟਰ ਚਲਾ ਕੇ ਸਾਈਕਲ ਇੱਥੋਂ ਤੱਕ ਆ ਗਿਆ, ਐਵੇਂ ਹੀ ਆ ਗਿਆ ਸੀਗਾ? ਉਹਨਾਂ ਨੂੰ
ਕਾਇਮ ਆ ਭਾਈ ਮੁੰਡਾ ਹਜੇ, ਕਾਇਮ ਆ, ਕਾਇਮ ਆ।
ਮੈਂ ਕਹਿੰਦਾ ਪੂਰਾ ਕਾਇਮ ਆ ਬਾਈ। ਜੇ ਨਹੀਂ ਪਤਾ ਤੁਹਾਨੂੰ ਤੇ ਵੀਡੀਓ ਜਾ ਕੇ ਥੱਲੇ ਦੇਖ ਲਿਓ, ਅਸੀਂ ਇਕੱਠੇ ਰਹਿੰਦੇ ਸੀ। ਮੇਰਾ ਸਰੀਰ ਉਦੋਂ ਦਾ ਹੀ ਐਵੇਂ ਹੀ ਹੈ।
ਠੀਕ ਆ ਭਾਈ।
ਜਦੋਂ ਦੇ ਰੂਮ 'ਚ ਰਹਿੰਦੇ ਅਸੀਂ।
ਠੀਕ ਹੈ।
ਪਤਲੀ ਚੀੜੀ ਹੱਡੀ ਹੈ ਇਹ।
ਆ ਜਾਓ ਬਈ, ਆ ਜਾਓ, ਆ ਜਾਓ। ਰਿਸ਼ੀਕੇਸ਼ ਤੱਕ ਹੀ ਬਾਈ ਆਪਾਂ ਵਾਪਸੀ ਵੱਲ ਨੂੰ ਜਾਣਾਗਾ। ਇਸ ਤੋਂ ਬਾਅਦ ਆਪਣਾ ਨਵਾਂ ਸਫ਼ਰ ਆ ਜਿਹੜਾ ਸ਼ੁਰੂ ਹੋ ਜਾਊਗਾ। ਉਹ ਹਜੇ ਸਾਡਾ ਫਾਈਨਲ ਨਹੀਂ ਹੋਇਆ ਵੀ ਕਿਹੜੇ ਪਾਸੇ ਨੂੰ ਭਾਈ ਨਵਾਂ ਸਫ਼ਰ ਹੋਊਗਾ। ਦੋ ਤਿੰਨ ਰਾਇਆਂ ਜਿਹੀਆਂ ਆਈਆਂ, ਬਸ ਜਾਂਦੇ ਜਾਂਦੇ ਇੱਕ ਪਾਸਾ ਅਸੀਂ ਕਰ ਦਾਂਗੇ ਵੀ ਕਿੱਧਰ ਨੂੰ ਜਾਣਾਗਾ। ਟਾਈਮ ਬਾਈ 11:30 ਹੋ ਗਿਆ ਤੇ ਪਿੰਡ ਹੈਗਾ ਮੈਥਾਨਾ, ਮੈਥਾਨਾ ਇਦਾਂ ਦਾ ਹੀ ਕੁਛ ਜਿਹਾ ਨਾਂ ਗਾ। ਤੇ ਇੱਥੇ ਅਸੀਂ ਰੁਕੇ ਆਂ 10 ਕੁ ਮਿੰਟ, ਛਾਵੇਂ ਦਮ ਲੈ ਲਈਏ ਤੇ ਆਪਣੇ ਆੜੀ ਵੀ ਮਗਰ ਆਈ ਜਾਂਦੇ ਹੈਗੇ। ਤੇ ਇੱਧਰ ਥੱਲੇ ਚੱਕੀ ਚੱਲੀ ਜਾਂਦੀ ਸੀਗੀ ਤੇ ਥੱਲੇ ਆਟਾ ਚੱਕੀ ਚੱਲੀ ਜਾਂਦੀ ਸੀ ਭਾਈ, ਇਹ ਕਿ ਬੜੀ ਵੀਡੀਓ ਬਣਾ ਲਈਏ। ਤੇ ਇੱਥੇ ਬਈ ਆਟੇ ਦੀ ਪਸਾਈ ਹੈਗੀ ਹੈਗੀ, ਕਿਲੋ ਦੇ 2 ਰੁਪਏ ਲੈਂਦੇ ਹੈਗੇ। ਇਹ ਪਸ਼ੂਆਂ ਵਾਸਤੇ ਹੈ ਜੀ?
हाँ।
ਆ ਪਸ਼ੂਆਂ ਵਾਸਤੇ ਹੈ ਬਾਈ। ਇਹ ਵਿੱਚ ਕਣਕ ਆ ਕਿ ਹੋਰ ਕੀ ਚੀਜ਼ ਹੈਗੀ?
इसमें गेहूं है, झोरा है, सोयाबीन है।
ਅੱਛਾ, ਵਾਹਵਾ ਆਈਟਮਾਂ ਭਰਾਵੋ।
मंडवा है।
ਪਸ਼ੂਆਂ ਨੂੰ ਪਾਉਣ ਵਾਸਤੇ ਆ ਇਹ। ਤੇ ਉਹ ਭੈਣ ਸਾਹਮਣੇ ਖੜੀ ਆ, ਉਹੀ ਚੱਕੀ ਚਲਾਉਂਦੀ ਹੈਗੀ। ਟਾਈਮ ਬਾਈ 12:30 ਹੋ ਗਏ ਤੇ ਚਾਹ ਪੀਣ ਰੁਕੇ ਸੀਗੇ। ਸਾਹਮਣੇ ਆਹ ਢਾਬਾ ਗਾ, ਇੱਥੇ ਚਾਹ ਪੀਣ ਰੁਕੇ ਸੀਗੇ ਤੇ ਬਾਈ ਵਰਗੇ ਖੜੇ ਹੈਗੇ, ਇਹ ਸਾਰੇ ਸੰਗਰੂਰ ਤੋਂ ਆਗੇ। ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹੋ ਗਏ 10-15 ਮਿੰਟ ਸਾਰੇ ਜਣਿਆਂ ਨੂੰ। ਤੇ ਇੱਕ ਹੋਰ ਬਾਈ ਦੇ ਵੀ ਮੈਸੇਜ ਆਈ ਜਾਂਦੇ ਆ ਕਾਫੀ ਟਾਈਮ ਦੇ, ਮੈਂ ਉਹਨੂੰ ਵੀ ਉਡੀਕੀ ਜਾਂਦਾ ਬਾਈ। ਇਹ ਇੱਥੇ ਹੀ ਉਡੀਕ ਕੇ ਉਹਨਾਂ ਨਾਲ ਗੱਲਬਾਤ ਕਰਕੇ ਫੇਰ ਹੀ ਜਾਵਾਂਗੇ। ਇੰਸਟਾਗ੍ਰਾਮ ਤੇ ਬਾਈ ਉਹ ਬਹੁਤ ਟਾਈਮ ਦਾ ਮੈਸੇਜ ਕਰੀ ਜਾਂਦਾ ਗਾ, ਆਇਆ ਉਹਦੇ ਨਾਲ ਵੀ ਵੀਡੀਓ ਜ਼ਰੂਰ ਪੱਕਾ ਕਰਾਂਗੇ।
ਸਤਿ ਸ੍ਰੀ ਅਕਾਲ ਬਾਈ। ਸੰਗਰੂਰ ਤੋਂ ਨਾ ਬਾਈ, ਕੀ ਨਾਂ ਗਾ?
ਹੈਪੀ ਹੈ ਜੀ।
ਹੈਪੀ ਬਾਈ, ਜਾਏ?
ਹਾਂਜੀ ਵੀਰੇ।
ਬਹੁਤ ਵਧੀਆ ਬਾਈ, ਧੰਨਵਾਦ। ਨਾਲ ਹੀ, ਨਾਲ ਹੀ, ਨਾਲ ਹੀ ਸਾਰੇ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। 5 ਮਿੰਟ ਪਹਿਲਾਂ ਬਾਈ ਆਪਾਂ ਗੱਲ ਕਰਕੇ ਹਟੇ ਸੀਗੇ ਤੇ ਵੀ ਬਾਈ ਨਾਲ ਗੱਲ ਹੋਈ ਜਾਂਦੀ ਹੈਗੀ ਤੇ ਰਾਹ 'ਚ ਹੀ ਕਿਸੇ ਪਾਸੇ ਆਉਂਦਾ ਹੋਊਗਾ ਤੇ ਉਹਨੂੰ ਜ਼ਰੂਰ ਮਿਲਣਾਗਾ। ਤੇ ਇਹ ਆਓ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਕਿਹੜੀ ਜਗ੍ਹਾ ਤੋਂ ਬਾਈ?
ਲੁਧਿਆਣੇ ਤੋਂ ਜੀ।
ਲੁਧਿਆਣੇ ਤੋਂ। ਕੀ ਨਾਮ ਆ ਬਾਈ ਜੀ?
ਪਰਮਿੰਦਰ ਸਿੰਘ।
ਪਰਮਿੰਦਰ ਸਿੰਘ। ਤੇ ਕੌਣ ਕੌਣ ਆਏ ਹੋ ਬਾਈ ਜੀ?
ਪੂਰੇ ਪਰਿਵਾਰ ਨਾਲ ਆਏ ਜੀ।
ਸਾਰਾ ਪਰਿਵਾਰ ਆਇਆ ਜੀ?
ਦੋ ਫੈਮਿਲੀ ਆਈ ਹੈ।
ਇਸ ਗੱਡੀ ਤੇ ਆਏ ਹੋ ਨਾ ਜੀ? ਤੇ ਲੈ ਇਸ ਗੱਡੀ ਤੁਸੀਂ ਦੇਖ ਹੀ ਲਓ ਹੁਣ ਬਈ ਕਿੰਨੇ ਕੁ ਜਾਣੇ ਹੋਣਗੇ ਨਾ, ਲਗਭਗ ਦੋ ਤਿੰਨ ਪਰਿਵਾਰ ਹੈਗੇ ਆਗੇ। ਤੇ ਜਾ ਰਹੇ ਹੋ ਬਾਈ?
ਹਾਂਜੀ, ਹਾਂਜੀ, ਅੱਜ ਜਾ ਰਹੇ ਹਾਂ ਮੱਥਾ ਟੇਕਣ।
ਤੇ ਬਹੁਤ ਵਧੀਆ ਬਾਈ, ਇੰਸਟਾਗ੍ਰਾਮ ਤੇ ਮੈਸੇਜ ਕਰ ਰਿਹਾ ਸੀਗਾ। ਤੇ ਹੋਰ ਬਾਈ, ਹੋਰ ਸੁਣਾਓ, ਠੀਕ ਹੋ?
ਵਧੀਆ ਜੀ, ਬਹੁਤ ਵਧੀਆ ਤੁਸੀਂ ਕਰ ਰਹੇ ਹੋ, ਮੈਂ ਕਹਿੰਦਾ ਖੁਸ਼ੀ ਹੁੰਦੀ ਹੈ ਤੁਹਾਨੂੰ ਦੇਖ ਕੇ।
ਬਹੁਤ ਵਧੀਆ ਬਾਈ, ਦੇਖਦੇ ਹੁੰਦੇ ਹੋ ਵੀਡੀਓ ਜੀ?
ਹਾਂਜੀ, ਹਾਂਜੀ, ਜ਼ਰੂਰ ਜੀ।
ਤੇ ਬਾਈ ਆਪਣੇ ਨਾਲ ਵੀਡੀਓ ਰਾਹੀਂ ਜੁੜੇ ਹੋਏ ਹੈਗੇ ਤੇ ਬਾਈ ਨੇ ਇੰਸਟਾਗ੍ਰਾਮ ਤੇ ਮੈਸੇਜ ਕੀਤਾਗਾ ਤੇ ਮੇਰੀ ਵੀ ਨਿਗਾਹ ਹੀ ਸੀਗੀ ਬਾਈ, ਮੈਨੂੰ ਵੀ ਐ ਸੀ ਕਿਤੇ ਲੰਘ ਨਾ ਜਾਓ, ਕਈ ਸਾਈਕਲ ਕਈ ਵਾਰ ਨਹੀਂ ਦੇਖਦੇ ਨਾ, ਤੇ ਮੈਂ ਕਿਹਾ ਕਿਤੇ ਟੱਪ ਨਾ ਜਾਓ।
ਕਾਫੀ ਦੇਰ ਤੋਂ ਹੀ।
ਤੇ ਕੱਲ ਵੀ ਮੈਸੇਜ ਕੀਤਾ ਸੀ ਮੇਰੇ ਖਿਆਲ ਨਾਲ ਬਾਈ ਤੁਸੀਂ, ਹਨਾ? ਤੇ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ? ਹਾਂਜੀ। ਠੀਕ ਹੈ ਜੀ। ਤੁਹਾਡਾ ਜੀ?
ਗੁਰਜੋਤ ਸਿੰਘ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਮੈਂ 10th।
10th ਚ? ਠੀਕ ਹੈ ਜੀ, ਬਹੁਤ ਵਧੀਆ ਜੀ।
ਬੱਚਿਆਂ ਲਈ ਬਹੁਤ ਵਧੀਆ ਸਿੱਖਿਆ ਜਿਹੜਾ ਤੁਸੀਂ ਕਰ ਰਹੇ ਹੋ ਸਾਈਕਲਾਂ ਤੇ, ਨਹੀਂ ਤਾਂ ਗੱਡੀਆਂ ਕਾਰਾਂ ਤੇ ਸਾਰੀ ਦੁਨੀਆ ਜਾਂਦੀ ਹੈ।
ਹਾਂਜੀ, ਹਾਂਜੀ, ਨਾਲੇ ਵਿਹਲਿਆਂ ਨਾਲੋਂ ਤਾਂ ਚੰਗਾ ਹੀ ਆ ਤੇ ਨਾਲੇ ਸਿਹਤ ਵੀ ਠੀਕ ਰਹਿੰਦੀ ਹੈਗੀ। ਉਹ ਤਾਂ ਅਸੀਂ ਥੋੜਾ ਧਿਆਨ ਨਹੀਂ ਦਿੱਤਾ, ਤਾਂ ਕਰਕੇ ਬਿਮਾਰ ਹੋ ਗਏ ਜੀ, ਖਾਧਾ ਪੀਤਾ ਸਹੀ ਨਹੀਂ ਖਾਧਾ ਪੀਤਾ ਹੈਗਾ, ਇਸ ਕਰਕੇ। ਸਤਿ ਸ੍ਰੀ ਅਕਾਲ ਮਾਤਾ ਜੀ, ਹੋਰ ਠੀਕ ਹੋ ਜੀ? ਕੀ ਨਾਮ ਆ ਜੀ?
ਮਨਜਿੰਦਰ ਕੌਰ।
ਮਨਜਿੰਦਰ ਕੌਰ ਜੀ। ਹਾਂਜੀ। ਬਹੁਤ ਵਧੀਆ ਜੀ, ਸਾਰੀ ਫੈਮਿਲੀ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਾਰੀ ਫੈਮਿਲੀ ਜਾ ਰਹੀ ਹੈ। ਤੇ ਹੋਰ ਵੀ ਬਾਈ ਜਿਹੜੇ ਨਹੀਂ ਆਏ ਹਨਾ, ਦਰਸ਼ਨ ਕਰਨ ਜ਼ਰੂਰ ਆਓ ਜੀ। ਹਾਂ, ਆਪਾਂ ਅੰਦਰ ਹੀ ਬਣਾ ਲੈਂਦੇ ਹਾਂ ਜੀ। ਚਲੋ, ਚਲੋ ਜੀ, ਚਲੋ, ਚਲੋ, ਕੋਈ ਨਾ। ਲੈ, ਸਾਰੀ ਫੈਮਿਲੀ ਆ ਬਾਈਆਂ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਹੋ ਜੀ ਸਾਰੇ? ਸਤਿ ਸ੍ਰੀ ਅਕਾਲ।
ਬਹੁਤ ਵਧੀਆ ਕੰਮ ਕਰ ਰਹੇ ਹੋ।
ਤੁਹਾਨੂੰ ਦੇਖ ਕੇ ਸਾਨੂੰ ਹੌਸਲਾ ਹੁੰਦਾ ਵੀ ਹੌਸਲੇ ਨਾਲ ਆ ਗਏ ਤੁਹਾਡੇ।
ਬੱਚਿਆਂ ਦੀ ਸਿੱਖਿਆ ਸਭ ਤੋਂ ਵੱਡੀ ਗੱਲ, ਬੱਚਿਆਂ ਦੀ ਬਹੁਤ।
ਹਾਂ, ਇਹ ਵੀ ਆ, ਸਿਹਤ ਪੱਖੀ ਵਧੀਆ ਸੁਨੇਹਾ ਮਿਲਦਾ ਗਾ।
ਕਾਰਟੂਨ ਛੱਡ ਕੇ ਥੋੜਾ ਜਿਹਾ ਦੇਖਣ ਲੱਗੇ ਨੇ ਹੁਣ ਪਤਾ ਜਿਵੇਂ
ਨਹੀਂ, ਇੱਕ ਹੋਰ ਗੱਲ ਆ, ਜਿਹੋ ਜਿਹਾ ਬੰਦਾ ਦੇਖਦਾ ਫਿਰ ਉਹੀ ਜਿਹਾ ਜਵਾਕ ਆ, ਭਾਵੇਂ ਕੋਈ ਵੀ ਦੇਖਣ ਦੀ ਕੋਸ਼ਿਸ਼ ਕਰਦਾ ਹੈਗਾ ਤੇ ਉਹ ਚਲੋ ਚੰਗੇ ਪਾਸੇ ਹੀ ਲੱਗਦਾ।
ਚੰਗੇ ਪਾਸੇ ਲੱਗਦੇ ਆ।
ਹਾਂਜੀ। ਵਧੀਆ ਜੀ। ਤੁਸੀਂ ਅੱਜ ਇੱਧਰ ਰਿਸ਼ੀਕੇਸ਼ ਤੋਂ
ਹਾਂਜੀ, ਸਵੇਰੇ 5 ਵਜੇ।
ਆਏ ਸੀ ਜੀ।
ਆ ਜਾਓ ਜੀ, ਆ ਜਾਓ। ਰੁਕਣਾ ਕਿ ਚਲੀਏ?
ਆ ਚੱਲਦੇ ਆ, ਉਹ ਖੜਾ ਨਿਸ਼ੂ ਅੱਗੇ।
ਹਾਂ, ਚਲੋ। ਟਾਈਮ ਬਾਈ 6:15 ਹੋ ਗਏ ਤੇ ਅਸੀਂ ਕਰਨਪ੍ਰਿਆਗ ਤੋਂ 2-2.5 ਕਿਲੋਮੀਟਰ ਪਿੱਛੇ ਖੜੇ ਆਂਗੇ ਇੱਥੇ। ਤੇ ਇੱਥੇ ਲੰਗਰ ਲੱਗਿਆ ਹੋਇਆ ਹੈਗਾ। ਇਹ ਲੰਗਰ ਲਾਇਆ ਬਾਈ ਆਪਣੇ ਜਲੰਧਰ ਤੋਂ ਆਏ ਵੀਰ, ਇਹ ਜਲੰਧਰ ਤੋਂ ਜਿਨ੍ਹਾਂ ਨੇ ਲੰਗਰ ਲਾਇਆ ਹੈਗਾ। ਤੇ ਅੰਦਰ ਚੌਲ ਵਗੈਰਾ ਚੱਲੀ ਜਾਂਦੇ ਹੈਗੇ, ਅਸੀਂ ਵੀ ਛਕ ਲਏ। ਤੇ ਠੰਡਾ ਮਿੱਠਾ ਪਾਣੀ ਜਲ, ਠੰਡਾ ਮਿੱਠਾ ਜਲ ਵੀ ਚੱਲੀ ਜਾਂਦਾ ਬਾਈ ਇੱਧਰ। ਤੇ ਇੱਥੇ ਪਹੁੰਚਦੇ ਬਾਈ ਸਾਨੂੰ 6:15 ਹੋ ਗਏ। ਪਿੱਛੇ ਪਿੰਡ ਆਏ ਸੀ ਬਾਈ ਕਲੇਸ਼ਵਰ, ਤੇ ਉੱਥੇ ਬੱਸ ਸਟੈਂਡ 'ਚ ਘੰਟਾ ਸਵਾ ਘੰਟਾ ਨੀਂਦ ਲਾਹੀ, ਰੈਸਟ ਕੀਤੀ ਬਾਈ ਉੱਥੇ, ਕਿਉਂਕਿ ਸਵੇਰ ਦੇ ਜਦੋਂ ਦੇ ਤੁਰੇ ਸੀ ਕਿਤੇ ਰੁਕੇ ਨਹੀਂ ਸੀ, ਨਾ ਕੋਈ ਦਰਖਤ ਆਉਂਦਾ ਸੀ ਤੇ ਨਾ ਕਿਤੇ ਹੋਰ। ਤੇ ਇੱਧਰ ਬਰਾੜ ਬਾਈ ਹੋਰੇ ਗੱਲਾਂ ਲੱਗੇ ਪਏ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਮੈਂ ਕਿਹਾ ਵਿਚਾਲੇ ਮਾੜਾ ਜਿਹਾ ਆਪਾਂ ਵੀ ਅੜ ਜੀਏ ਆ ਕੇ।
ਆਜੋ ਆਜੋ ਆਜੋ।
ਕਿਹੜੀ ਜਗ੍ਹਾ ਤੋਂ ਬਾਈ? ਮਲੇਰਕੋਟਲੇ ਕੋਲੋਂ।
ਇਹ ਬਾਈ ਜਾਂਦੇ ਹੋਏ ਮਿਲ ਕੇ ਗਏ ਸੀ ਆਪਾਂ ਨੂੰ।
ਬਾਪਾ ਲੈ ਵੇਖ ਗਏ ਸੀ, ਤੂੰ ਬਿਮਾਰ ਸੀ ਉਦੋਂ,
ਫਿਰ ਬਾਈ ਮੈਂ ਬਿਮਾਰ ਸੀ ਫਿਰ ਜੀ।
ਤੈਨੂੰ ਬੋਤਲ ਬੋਤਲ ਦਾ ਨਸ਼ਾ ਸੀ ਜਿਹੜੀ ਲਾਈ ਸੀ ਡਾਕਟਰ ਨੇ, ਤਾਂ ਕਰਕੇ ਤੈਨੂੰ ਪਤਾ ਨਹੀਂ ਲੱਗਿਆ।
ਤੈਨੂੰ ਪਤਾ ਨਹੀਂ ਲੱਗਿਆ।
ਠੀਕ ਆ, ਜਾਏ ਬਾਈ ਤੁਮ ਅੱਗੇ। ਠੀਕ ਆ ਬਾਈ, ਧੰਨਵਾਦ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ। ਚੌਲ ਚੂਲ ਖਾਧੇ ਗੱਲਾਂ।
ਰਿਸ਼ੀਕੇਸ਼ ਬਾਈ 171 ਕਿਲੋਮੀਟਰ ਤੇ ਸ਼੍ਰੀਨਗਰ ਹੈਗਾ 66 ਕਿਲੋਮੀਟਰ। ਤੇ ਅਸੀਂ ਹੈਗੇ ਆ ਹੁਣ ਆਪਾਂ ਹੈਗੇ ਆ ਜੀ ਕਰਨਪ੍ਰਿਆਗ, ਜਿੱਥੇ ਦੋ ਨਦੀਆਂ ਦਾ ਮੇਲ ਹੁੰਦਾ ਜੀ। ਤੇ ਗਾਂਹ ਜਾ ਕੇ ਤੁਹਾਨੂੰ ਉਹ ਦਿਖਾਉਣੇ ਹੈਗੇ। ਜੇ ਆਪਾਂ ਬਾਈ ਪਿੱਛੇ ਨੂੰ ਨਿਗਾਹ ਮਾਰ ਕੇ ਦੇਖੀਏ ਤਾਂ ਬਦਰੀਨਾਥ 125 ਕਿਲੋਮੀਟਰ ਰਹਿ ਗਿਆ ਪਿੱਛੇ, ਜੋਸ਼ੀ ਮਠ ਰਹਿ ਗਿਆ 81 ਕਿਲੋਮੀਟਰ ਜਿੱਧਰੋਂ ਆਪਾਂ ਆਏ ਆ। ਤੇ ਆਹ ਰਾਹ ਬਾਈ ਜਾਂਦਾਗਾ ਰਾਣੀ ਖੇਤ 134 ਕਿਲੋਮੀਟਰ, ਜਿਹਦਾ ਨਾਨਕ ਮੱਤਾ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਤੇ ਉਧਰ ਨੂੰ ਇਹ ਰਾਹ ਜਾਂਦਾਗਾ। ਘੱਟੋ ਘੱਟ ਹੈਗਾ 300-350 ਕਿਲੋਮੀਟਰ। ਤੇ ਰਿਆਂ ਜੀ ਕਰੀ ਜਾਂਦੇ ਆ ਬਾਈ, ਪਤਾ ਨਹੀਂ ਕਿੱਧਰ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ। ਕਦੇ ਇੱਧਰ ਨੂੰ ਕਹਿੰਦੇ ਆ, ਕਦੇ ਇੱਧਰ ਸਿੱਧਾ ਕਹਿੰਦੇ ਆ। ਵੈਸੇ ਅੱਜ ਦੀ ਰਾਤ ਤਾਂ ਇੱਥੇ ਹੀ ਆਸੇ-ਪਾਸੇ ਟੈਂਟ ਲਾ ਕੇ ਕੱਟਾਂਗੇ ਤੇ ਕੱਲ ਨੂੰ ਫਿਰ ਅੱਡ ਅੱਡ ਜਾਵਾਂਗੇ। ਸੰਦੀਪ ਘਰੇ ਜਾਏਗਾ ਤੂੰ?
ਭੈਣ ਦਾ ਵਿਆਹ ਆ ਬਾਈ। ਮੈਂ ਤੈਨੂੰ ਗੱਲ ਦੱਸਾਂ, ਦੋ ਭਰਾ ਆ ਅਸੀਂ ਤੇ ਸਾਡੇ ਭੈਣ ਹੈ ਨੀ ਗੀ, ਤੇ ਮਾਮੇ ਦੀ ਕੁੜੀ ਦਾ ਵਿਆਹ ਆ 23 ਤਰੀਕ ਨੂੰ।
ਚੱਲ ਭਾਈ
ਫੋਨ ਬਹੁਤ ਆਈ ਜਾਂਦੇ ਆ ਤਾਂ ਕਰਕੇ।
ਠੀਕ ਆ ਬਾਈ, ਠੀਕ ਆ।
ਤੇ ਮੈਂ ਤੁਹਾਡੇ ਨਾਲ 25 ਨੂੰ ਉੱਥੋਂ ਚੜ੍ਹ ਜੂ ਵਾਪਸੀ, ਫੇਰ ਆਪਾਂ ਜਿੱਥੇ।
ਤੇ ਫੇਰ ਇਕੱਠੇ ਹੋ ਜਾਵਾਂਗੇ 25 ਨੂੰ ਆਪਾਂ। 25 ਨੂੰ ਮੈਂ ਇੱਥੇ ਚੜ੍ਹ ਜੂਗਾ ਵਾਪਸੀ।
25 ਨੂੰ ਆਏਗਾ ਵਾਪਸ?
ਹਾਂ, ਵਾਪਸੀ ਚੜੂਗਾ ਉਧਰੋਂ ਤੇ ਉਦੋਂ ਤੱਕ ਗੁਰਬਰਾੜ ਬਾਈ ਨਾਲ ਉਧਰ ਨੂੰ ਚਾਲੇ ਪਾਵਾਂਗੇ।
ਠੀਕ ਆ। ਸੰਦੀਪ ਤੇ ਬਾਈ ਦੋਨੋਂ ਬਾਈ, ਬਰਾੜ ਬਾਈ, ਇਹ ਇੱਧਰ ਨੂੰ ਜਾਣਗੇ ਤੇ ਨੀਸ਼ੂ ਬਾਈ ਕਹਿੰਦਾ ਆਪਾਂ ਤਿੰਨੇ ਕਹਿੰਦਾ ਇੱਧਰ ਨੂੰ ਜਾਵਾਂਗੇ। ਤੇ ਦੇਖਦੇ ਆ ਹੁਣ ਕੀ ਬਣਦਾ ਕੱਲ ਨੂੰ ਸਵੇਰੇ। ਅੱਜ ਦੀ ਰਾਤ ਤਾਂ ਆਪਾਂ ਇੱਥੇ ਹੀ ਕੱਟਾਂਗੇ ਕਰਨਪ੍ਰਿਆਗ। ਟਾਈਮ ਬਾਈ 7:10 ਹੋ ਗਏ ਜੀ ਤੇ ਆਪਾਂ ਬੈਠੇ ਆ ਕਰਨਪ੍ਰਿਆਗ, ਜਿੱਥੇ ਪ੍ਰਯਾਗ ਹੁੰਦਾ ਦੋ ਨਦੀਆਂ ਦਾ, ਆਪਾਂ ਬਿਲਕੁਲ ਜਮਾ ਉੱਥੇ ਉੱਪਰ ਬੈਠੇ ਆਂਗੇ ਤੇ ਦੇਖੀ ਜਾਂਦੇ ਆ, ਨਜ਼ਾਰਾ ਲਈ ਜਾਂਦੇ ਆ ਕੁਦਰਤ ਦਾ, ਪਾਣੀ ਦਾ ਹਿਲਜੁਲ, ਆਸਾ ਪਾਸਾ ਦੇਖੀ ਜਾਂਦੇ ਆ। ਕੁਝ ਲੋਕ ਉਹ ਥੱਲੇ ਵੀ ਬੈਠੇ ਆ ਕਿਨਾਰੇ ਤੇ ਹੋਏ, ਉਹ ਉੱਥੇ ਬੈਠੇ ਭਾਈ ਨਜ਼ਾਰਾ ਲਈ ਜਾਂਦੇ ਹੈਗੇ ਤੇ ਆਪਾਂ ਇੱਥੇ ਤਾਂ ਬੈਠੇ ਆਂਗੇ। ਤੇ ਮਾੜਾ ਜਿਹਾ ਨੀਸ਼ੂ ਬਾਈ ਤੋਂ ਜਾਣਕਾਰੀ ਲੈਂਦੇ ਆ ਕਿਹੜੀਆਂ ਕਿਹੜੀਆਂ ਦੋ ਨਦੀਆਂ ਜਿਹੜੀਆਂ ਇਕੱਠੀਆਂ ਹੁੰਦੀਆਂ ਤੇ ਜਿਨ੍ਹਾਂ ਦਾ ਸੰਗਮ ਹੁੰਦਾਗਾ। ਦੱਸੀ ਬਾਈ ਨੀਸ਼ੂ ਬਾਈ।
ਬਾਈ, ਇੱਕ ਤਾਂ ਨਦੀ ਹੈਗੀ ਏ ਅਲਕਨੰਦਾ, ਜਿਹੜਾ ਵੇਗ ਤੁਸੀਂ ਦੇਖ ਸਕਦੇ ਹੋ ਬਹੁਤ ਤੇਜ਼ ਗਾ, ਤੇ ਦੂਜੀ ਨਦੀ ਹੈ ਜੀ ਪਿੰਡਰ। ਤੇ ਫਿਰ ਇਹ ਦੋ ਇਕੱਠੀਆਂ ਹੋ ਜਾਂਦੀਆਂ, ਫਿਰ ਅਲਕਨੰਦਾ ਤੁਹਾਨੂੰ ਦੱਸਿਆ ਸੀ ਵੱਡੀ ਭੈਣ ਹੈ, ਤੇ ਫਿਰ ਅਲਕਨੰਦਾ ਅਲਕਨੰਦਾ ਹੀ ਰਹਿੰਦੀ ਗੀ। ਤੇ ਉੱਥੋਂ ਦੀ ਫਿਰ ਜਿਹੜੀ ਅੱਗੇ ਜਾ ਕੇ ਅਲਕਨੰਦਾ ਇੱਥੋਂ ਦੀ ਰੁਦਰਪ੍ਰਯਾਗ ਦੇ ਵਿੱਚ ਮੰਦਾਕਿਨੀ ਨਾਲ ਮਿਲ ਜਾਂਦੀ ਹੈ। ਉਸ ਤੋਂ ਬਾਅਦ ਅੱਗੇ ਜਾ ਕੇ ਉਸ ਤੋਂ ਬਾਅਦ ਭਾਗੀਰਥੀ ਦੇ ਨਾਲ ਜਿਹੜੀ ਆਪਣੀ ਅਲਕਨੰਦਾ ਹੈ ਉਹ ਮਿਲ ਜਾਂਦੀ ਹੈ। ਤੇ ਫਿਰ ਉਸ ਤੋਂ ਬਾਅਦ ਭਾਗੀਰਥੀ ਵੱਡੀ ਭੈਣ ਹੈ, ਤੇ ਉਸ ਤੋਂ ਬਾਅਦ ਦੋਨੋਂ ਮਿਲਾ ਕੇ ਗੰਗਾ ਬਣਾ ਦਿੰਦੀ ਹੈ। ਧੰਨਵਾਦ। ਜੈ ਸ਼੍ਰੀ ਰਾਮ।
ਧੰਨਵਾਦ ਭਾਈ, ਇੰਨੀਆਂ ਖਬਰਾਂ ਦੇ ਨਾਲ ਬਹੁਤ ਬਹੁਤ ਧੰਨਵਾਦ ਨੀਸ਼ੂ ਬਾਈ ਦਾ। ਆਪਾਂ ਵੀ ਬਾਈ ਥੋੜਾ ਜਿਹਾ ਥੱਲੇ ਗੇੜਾ ਕੱਢ ਹੀ ਆਈਏ, ਅਲਕਨੰਦਾ ਨਦੀ ਥੋੜੀ ਥੱਲਿਓਂ ਦੇਖ ਆਈਏ, ਨਜ਼ਾਰਾ ਲੈ ਆਈਏ ਕੋਲੇ ਜਾ ਕੇ। ਜਦੋਂ ਮੀਂਹ ਮੂੰਹ ਜ਼ਿਆਦਾ ਪੈਂਦੇ ਹੋਣਗੇ ਉਦੋਂ ਤਾਂ ਪਾਣੀ ਇੱਥੋਂ ਤਾਂ ਹੀ ਆ ਜਾਂਦਾ ਹੋਊਗਾ।
ਉਹ ਨਹੀਂ, ਇਹ ਪਾਣੀ ਇੱਥੇ ਨਹੀਂ ਆਣਾ, ਇੱਥੇ ਲਾ ਸਕਦੇ ਹਾਂ ਟੈਂਟ ਅਸੀਂ।
ਨਹੀਂ, ਟੈਂਟ ਤਾਂ ਚੱਲ ਕਾਹਨੂੰ ਲਾਉਣਾਗਾ, ਊਂ ਗੱਲ ਕਰਦਾ ਵੀ ਪਾਣੀ ਇੱਥੋਂ ਤੱਕ ਵੀ ਆ ਜਾਂਦਾ ਹੋਊਗਾ।
ਹਾਂ, ਬਾੜਾਂ ਦੇ ਟਾਈਮ ਆਉਂਦਾ, ਬਾੜਾਂ ਦੇ।
ਹਾਂ, ਪਾਣੀ ਦਾ ਵਹਾਅ ਬਾਈ ਪੂਰਾ ਤੇਜ਼ ਹੈਗਾ।
ਉਹ ਅੱਗੇ ਜਾ ਕੇ ਨਹੀਂ ਆਉਂਦਾ।
ਬਰੇਤੀ ਆ, ਨਿਰੀ ਬਰੇਤੀ।
ਬਿੱਟੂ ਇੱਥੇ ਇਹ ਉਹ ਰੇਤ ਹੈ ਜੀ ਜਿਹਦੇ ਨਾਲ ਮਕਾਨ ਪੈਂਦੇ ਆ,
ਬਰੇਤੀ ਆ ਬਈ, ਆ ਜਮਾ ਪੂਰੀ ਵਧੀਆ ਬਰੇਤੀ ਹੈਗੀ,
ਮਕਾਨ ਪਾਉਣ ਵਾਸਤੇ।
ਰੇਤਾ ਮਾਈਨਿੰਗ ਕਹਿੰਦੇ ਆ ਜਿਹਨੂੰ। ਆਹ ਦੇਖੋ ਬਾਈ, ਇਹ ਆ ਬਾਈ ਅਲਕਨੰਦਾ, ਵਹਾਅ ਜਿਹਦਾ ਪੂਰਾ ਤੇਜ਼ ਹੈਗਾ।
ਤੇ ਆਸੇ-ਪਾਸੇ ਨਿਗਾਹ ਮਾਰ ਲਓ। ਆਪਾਂ ਪਹਿਲਾਂ ਉਹ ਉੱਥੇ ਮੰਦਿਰ 'ਚ ਬੈਠੇ ਸੀਗੇ ਉੱਪਰ, ਤੇ ਫਿਰ ਆਪਣੇ ਵੀ ਦੇਖ ਕੇ ਲੂਰੀ ਜਿਹੀ ਉੱਠ ਖੜੀ ਵੀ ਆਪਾਂ ਵੀ ਥੱਲੇ ਗੇੜਾ ਕੱਢ ਹੀ ਆਈਏ। ਟਾਈਮ ਜੀ 8:15 ਹੋ ਗਏ ਤੇ ਅੱਜ ਆਪਾਂ ਨੂੰ ਰਹਿਣ ਦਾ ਟਿਕਾਣਾ ਮਸਾਂ ਹੀ ਲੱਭਿਆਗਾ। ਤੇ ਉਹ ਥੱਲੇ ਰੋਡ ਜਾਂਦਾਗਾ, ਸੜਕ ਜਾਂਦੀ ਹੈਗੀ, ਤੇ ਦਿਖਾਉਣੇ ਆਪਾਂ ਅੱਜ ਤੁਹਾਨੂੰ ਕਿੱਥੇ ਰਹਾਂਗੇ। ਉਹ ਸਾਹਮਣੇ ਬਰਾੜ ਬਾਈ ਟੈਂਟ ਲਾਈ ਜਾਂਦਾ, ਕਹਿੰਦੇ ਆ ਕੋਠਾ ਜਿਹਾ ਪਾਇਆ ਹੋਇਆ, ਕੋਈ ਦੁਕਾਨ ਹੈਗੀ, ਉਹਦੀ ਛੱਤ ਦੇ ਉੱਤੇ ਟੈਂਟ ਲਾਈ ਜਾਂਦੇ ਆ ਬਾਈ। ਇੱਥੇ ਰਹਿਣ ਨੂੰ ਜਗ੍ਹਾ ਮਿਲੀ ਅੱਜ। ਉਹ ਵਾਹਵਾ ਪਿੱਛੇ ਤੋਂ ਆਈ ਜਾਂਦੇ ਆ ਕਦੋਂ ਦੇ, ਇੱਕ ਦੋ ਮੰਦਰਾਂ 'ਚ ਪੁੱਛ ਲਿਆ, ਗੱਲ ਕਿਤੇ ਬਣੀ ਨਹੀਂ ਗੀ। ਪਹਿਲਾਂ ਉਧਰ ਨਦੀ ਦੇ ਕਿਨਾਰੇ ਵੀ ਫਿਰਦੇ ਰਹੇ, ਉੱਥੇ ਦੇਖਦੇ ਫਿਰਦੇ ਰਹੇ, ਉੱਥੇ ਵੀ ਨਹੀਂ ਗੱਲ ਬਣੀ। ਤੇ ਇੱਥੇ ਆ ਕੇ ਉਹ ਸਾਹਮਣੇ ਉਹ ਬਾਈ ਤੋਂ ਪੁੱਛਿਆਗਾ, ਉਹ ਕਹਿੰਦਾ ਭਾਈ ਲਾ ਲਓ, ਤੁਹਾਡੀ ਜ਼ਿੰਮੇਵਾਰੀ ਆ ਆਪਦੀ ਇੱਥੇ। ਤੇ ਉਹ ਬੈਠੇ, ਉਹ ਆ ਜਾਓ ਬਾਈ, ਤੂੰ ਟੈਂਟ ਲਾ ਲਾ ਕਹਿੰਦਾ। ਟਾਈਮ ਬਾਈ 11 ਵੱਜ ਗਏ ਤੇ ਕਰਨਪ੍ਰਿਆਗ ਸ਼ਹਿਰ ਆ, ਪਤਾ ਨਹੀਂ ਪਿੰਡ ਆ, ਬੜਾ ਸੋਹਣਾ ਲੱਗੀ ਜਾਂਦਾ, ਲਾਈਟਾਂ ਜਿਹੀਆਂ ਚੱਲੀ ਜਾਂਦੀਆਂ ਗੀਆਂ ਤੇ ਪਹਾੜਾਂ ਜਿਹਾਂ ਤੇ ਘਰ ਆ, ਤੁਹਾਨੂੰ ਪਤਾ ਹੀ ਆ, ਸੋਹਣੇ ਲੱਗਦੇ ਆ, ਆਟੋਮੈਟਿਕ ਹੀ ਗੱਲਬਾਤ ਜੀ ਬਣ ਜਾਂਦੀ ਹੈ। ਤੇ ਸਾਹਮਣੇ ਬਈ ਉਹ ਉੱਥੇ ਨਹਾ ਲਏ, ਬਾਥਰੂਮ ਬਣੇ ਹੋਏ ਆ, ਇੱਕ ਜਾਣੇ ਦੇ 20 ਰੁਪਏ ਲਏ ਆ, ਪੰਜੇ ਜਾਣੇ ਨਹਾ ਲਏ ਬਾਈ, 100 ਰੁਪਿਆ ਲੱਗ ਗਿਆ ਨਹਾਉਣ ਧੋਣ ਤੇ, ਉਹ ਵੀ ਜ਼ਰੂਰੀ ਸੀ ਸਾਰਾ ਕੁਛ। ਤੇ ਟੈਂਟ ਇੱਕ ਹੀ ਲਾਇਆ ਗਾ ਅੱਜ,
ਸੋ
ਬਾਕੀ ਮੁੰਡੇ ਉਵੇਂ ਹੀ ਪਏ ਆ ਛੱਤ ਤੇ। ਤੇ ਕਰਨਪ੍ਰਿਆਗ ਦੀ ਅੱਜ ਛੱਤ ਤੇ ਸੁੱਤੇ ਪਏ ਆ ਅਸੀਂ।
ਮੇਰੀ ਬੇਬੇ ਕਹਿੰਦੀ ਹੁੰਦੀ ਸੀ ਕਿ ਉਧਰ ਰੱਬ ਵੀ ਕਈਆਂ ਕੁਹਾੜੇ ਚੱਕੀ ਆਉਂਦਾ।
ਹਾਂ,
ਉਹ ਜਦੋਂ ਆ ਨੀ ਰੱਬ ਚੜ੍ਹ ਕੇ ਆਉਂਦਾ, ਲਿਸ਼ਕਦਾ ਆਉਂਦਾ, ਇੱਧਰੋਂ ਵੀ ਸਾਨੂੰ ਵੀ ਉਵੇਂ ਡਰਾਈ ਜੇ ਜਾਂਦਾ ਬਈ, ਲਿਸ਼ਕਦਾ ਹੀ ਆਉਂਦਾ। ਤੇ ਨੌਜਵਾਨ ਦੂਜਾ ਟੈਂਟ ਲਾਉਣ ਦੀਆਂ ਹਜੇ ਸਲਾਹਾਂ ਕਰੀ ਜਾਂਦੇ ਆ। ਆ ਜਿਹੜੇ 'ਚ ਬੈਠੇ ਆ, ਇਹਦੇ 'ਚ ਵੀ ਅੰਦਰੋਂ ਬਾਹਰ ਨਿਕਲਣ ਵਾਲੇ ਹੋ ਰਹੇ ਆ, ਗਰਮੀ ਆ ਤੇ ਕੱਪੜਿਆਂ ਤੋਂ ਬਾਹਰ ਹੋਏ ਬੈਠੇ ਆ ਨੌਜਵਾਨ।
ਟੈਂਟ ਫੋੜੀ ਬਈ ਅਸੀਂ ਖਿਲਾਰੀ ਬੈਠੇ ਆ ਬਾਹਲੀ, ਸਾਈਕਲ ਸਾਡੇ ਥੱਲੇ ਖੜੇ ਆ। ਤੇ ਰੱਬ ਜਦੋਂ ਲਾਈਟ ਜੀ ਮਾਰਦਾ ਨਾ, ਉਦੋਂ ਥੋੜਾ ਜਿਹਾ ਡਰ ਜਾ ਲੱਗਦਾਗਾ, ਸਮਾਨ ਸੱਲਾ ਇਕੱਠਾ ਕਰਨਾ ਹੋ ਜੂ ਔਖਾ ਫਿਰ ਛੇਤੀ ਤੇ ਨੇ।
ਹਾਂ,
ਹੁਣ ਜੀ ਵੀਡੀਓ ਦੀ ਕਰਦੇ ਹਾਂ ਆਪਾਂ ਸਮਾਪਤੀ। ਤੇ ਸਵੇਰੇ ਬਾਈ ਆਪਾਂ ਕਿਹਾ ਸੀਗਾ ਵੀ ਇੱਥੋਂ ਆਪਾਂ ਰਿਸ਼ੀਕੇਸ਼ ਜਾਵਾਂਗੇ ਨਾ, ਫੇਰ ਦੇਖਾਂਗੇ ਵੀ ਗਾਂਹ ਵਾਲਾ ਟੂਰ ਕਿੱਧਰ ਨੂੰ ਕਰਨਾਗਾ, ਕਿਹੜੇ ਪਾਸੇ ਨੂੰ ਜਾਣਾਗਾ। ਤੇ ਤੁਹਾਨੂੰ ਬਾਈ ਦੱਸਿਆਗਾ ਨਿਸ਼ੂ ਬਾਈ ਬਾਰੇ, ਉਹਦਾ ਮੌਕੇ ਤੇ ਪਲਾਨਿੰਗ ਪਤਾ ਨਹੀਂ ਕਿੱਧਰ ਨੂੰ ਚੱਕ ਲੈ ਸੂਈ ਤੇ ਕਿੱਧਰ ਨੂੰ ਕਹਿ ਦੇ। ਤੇ ਹੁਣ ਜਿਹੜਾ ਮੌਕੇ ਤੇ ਆਉਂਦਾ ਹੁੰਦਾ, ਪਹਿਲਾਂ ਉਹਨੇ ਕਿਹਾ ਸੀ, ਨਿਸ਼ੂ ਸੁਣੀ ਜਾਂਦਾ, ਵੀ ਰਿਸ਼ੀਕੇਸ਼ ਤੋਂ ਰਾਹ ਜਾਂਦਾਗਾ, ਫਿਰ ਉਹਨੇ ਕਿਹਾ ਵੀ ਇੱਥੋਂ ਇੱਕ ਹੋਰ ਸ਼ਾਰਟਕਟ ਰਸਤਾ ਜਾਂਦਾਗਾ। ਜੇ ਥੋੜ੍ਹੀ ਤੁਹਾਨੂੰ ਪਿੱਛੇ ਦਿਖਾਈ ਹੈਗੀ ਦਿਨੇ ਆਥਣੇ ਜੇ ਆਪਾਂ ਉੱਥੇ ਮੋੜ ਤੇ ਖੜੇ ਸੀਗੇ, ਕਰਨਪ੍ਰਿਆਗ ਵਾਲੇ ਮੋੜ ਤੇ ਭਾਈ, ਸਾਡੇ ਪਿੰਡ ਵਾਲੇ ਜਿਵੇਂ ਕੌਰੇ ਕੇ ਮੋੜ ਤੇ ਕਹਿ ਦਿੰਦੇ ਆ, ਉਵੇਂ ਖੜੇ ਸੀਗੇ ਉੱਥੇ। ਤੇ ਉਧਰੋਂ ਉਹ ਸੜਕ ਜਾਂਦੀ ਆ ਰੀਠਾ ਸਾਹਿਬ ਨੂੰ, ਤੇ ਉਧਰ ਦੀ ਪਤਾ ਨਹੀਂ ਨਿਸ਼ੂ ਕਿੱਧਰ ਜਾਣਾ ਬਾਈ, ਦੱਸੀ ਮਾੜਾ ਬੋਲੀ ਉੱਚੀ।
ਆਪਾਂ ਜਾਵਾਂਗੇ ਪਹਿਲੇ Gairsain, summer capital of Uttarakhand.
Summer capital
Of Uttarakhand Gairsain.
Gairsain.
Gairsain of Uttarakhand.
Gairsain, summer capital of Uttarakhand.
ਬਸ ਅੰਗਰੇਜ਼ੀ ਤੂੰ ਸਾਂਭ ਕੇ ਰੱਖ, ਕੋਈ ਚੱਕਰ ਨਹੀਂ।
ਗੈਰਸੈਨ ਜਾਣਾ ਯਾਰ, ਗੱਲ ਨਿਬੇੜ।
ਤੇ ਕੋਈ ਨਾ, ਚੱਲ ਗੈਰਸੈਨ ਜਾਣਾ ਬਾਈ, ਸਮਝ ਜਾਣਗੇ ਬਾਈ ਆਪੀ ਸਾਰੇ, ਜਿਨ੍ਹਾਂ ਨੂੰ ਤੁਹਾਨੂੰ ਪਤਾ ਹੀ ਆ, ਸਾਰੇ ਘੁੰਮੇ ਹੋਈ ਹੈਗੇ ਇਹ। ਤੇ ਐਨੇ ਨਾਲ ਹੀ ਬਾਈ ਫਿਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਜੀ।
ਉਸ ਤੋਂ ਬਾਅਦ ਜਾਵਾਂਗੇ ਅਸੀਂ ਵਰਿੰਦਾਵਨ।